ਦਰਬਾਰ ਸਾਹਿਬ ਤੁਸੀਂ ਹਰ ਰੋਜ਼ ਹਾਜ਼ਰੀ ਭਰ ਸਕਦੇ ਹੋ, ਹਰ ਰੋਜ਼। ਔਰੰਗਾਬਾਦ ਬੈਠੇ ਹੋ, ਦਰਬਾਰ ਸਾਹਿਬ ਰੋਜ਼ ਜਾਓ। ਅਮਰੀਕਾ 'ਚ ਬੈਠੇ ਹੋ, ਰੋਜ਼ ਦਰਬਾਰ ਸਾਹਿਬ ਜਾਓ। ਬਸ ਹਾਂ, ਥੋੜ੍ਹਾ ਜਿਹਾ ਅਭਿਆਸ ਫਿਜ਼ੀਕਲ ਕਰਨਾ ਪੈਂਦਾ, ਫਿਰ ਸਰੀਰ ਨਾ ਵੀ ਹੋਵੇ ਤਾਂ ਕਿਹੜੀ ਗੱਲ। ਕੱਲ੍ਹ ਵੀ ਕਿਹਾ ਸੀ, ਪਰਸੋਂ ਹਾਜ਼ਰ ਗੈਰ ਹਾਜ਼ਰ। ਆਪ ਜੀ ਦਰਬਾਰ ਸਾਹਿਬ ਜਾਂਦੇ ਹੋ, ਮੱਥਾ ਟੇਕਿਆ, ਭਾਂਡੇ ਮਾਂਜੇ, ਇਸ਼ਨਾਨ ਕੀਤਾ, ਪਰਕਰਮਾ ਕੀਤੀ, ਦੇਗ ਕਰਾਈ, ਕਿਸੇ ਇੱਕ ਜਗ੍ਹਾ ਤੇ ਬੈਠ ਕੇ ਕੀਰਤਨ ਸੁਣ ਲਿਆ, ਆਪ ਜੀ ਬੈਠ ਗਏ। ਪਰ ਉਹ ਸਾਰੀ ਜਿਹੜੀ ਕਿਰਿਆ ਹੈ ਉਹ ਜਾਗ ਕੇ ਕਰਨੀ ਪੈਣੀ ਹੈ, ਸੌਂ ਕੇ ਨਹੀਂ। ਜਾਗ ਕੇ ਭਾਂਡੇ ਜਾ, ਆਪਾਂ ਕਹਾਂਗੇ ਨਹੀਂ ਨਹੀਂ, ਕਈ ਵਾਰੀ ਭਾਂਡੇ ਮਾਂਜਦਿਆਂ ਵੀ ਚਿੱਤ ਕਿਤੇ ਹੋਰ ਹੁੰਦਾ। ਜਾਗ ਕੇ ਭਾਂਡੇ ਮਾਂਜੀਏ, ਜਾਗ ਕੇ ਪਰਕਰਮਾ ਕਰੀਏ, ਜਾਗ ਕੇ ਇਸ਼ਨਾਨ ਕਰੀਏ, ਸੁਚੇਤਤਾ ਵੀ ਦੇਗ ਕਰਾਈਏ। ਆਪ ਜੀ ਘਰ ਆ ਕੇ ਬਹਿ ਜਾਓ। ਸੱਚ ਇਹ ਵੇ, ਅਮਰੀਕਾ ਹੋ, ਕੈਨੇਡਾ ਹੋ, ਜਹਾਜ਼ 'ਚ ਹੋ, ਤੁਸੀਂ ਇੱਕ ਖਿੰਨ ਲਈ ਚੇਤੇ ਕਰੋ। ਇੱਕ ਗੱਲ ਹੋਰ।